ਕੋਵਿਡ ਕਰੋਨਾ ਦੇ ਦੌਰਾਨ ਜਦੋਂ ਪੰਜਾਬ ਤੇ ਪੂਰਾ ਹਿੰਦੁਸਤਾਨ ਭਿਅੰਕਰ ਬਿਮਾਰੀ ਦੇ ਨਾਲ ਜੂਝ ਰਿਹਾ ਸੀ, ਉਸ ਸਮੇਂ ਘਨੌਰ ਅਤੇ ਰਾਜਪੁਰਾ ਦੇ ਵਿੱਚ ਜਾਲੀ ਸ਼ਰਾਬ ਬਣਾਉਣ ਦਾ ਇੱਕ ਮੁਕੱਦਮਾ ਦਰਜ ਹੋਇਆ ਸੀ। ਮੈਂ ਤੁਹਾਡੇ ਧਿਆਨ ਦੇ ਵਿੱਚ ਲਿਆਉਣਾ ਚਾਹੁੰਦਾ, ਚੌਦਾਂ ਪੰਜ ਦੋ ਹਜ਼ਾਰ ਵੀਹ ਨੂੰ ਸ਼ੰਭੂ ਥਾਣੇ ਮੁਕੱਦਮਾ ਨੰਬਰ ਚੁਰੰਜਾ, ਅੱਠ ਬਾਰਾਂ ਦੋ ਹਜ਼ਾਰ ਵੀਹ ਨੂੰ ਮੁਕੱਦਮਾ ਨੰਬਰ ਦੋ ਸੌ ਚੁਹੱਤਰ। ਜਦੋਂ ਪੰਜਾਬ ਬਹੁਤ ਵੱਡੀ ਬਿਮਾਰੀ ਦੇ ਨਾਲ ਹਿੰਦੁਸਤਾਨ ਜਿਹੜਾ ਜੂਝ ਰਿਹਾ ਸੀ, ਤਾਂ ਉਸ ਸਮੇਂ ਉਸ ਸਮੇਂ ਦੀਆਂ ਸਰਕਾਰਾਂ ਦੇ ਐਕਸ ਐਮਐਲਏ ਵੀ ਇਹਦੇ ਵਿੱਚ, ਉਸ ਦਾ ਪਰਿਵਾਰ ਵੀ ਜਿਹੜਾ ਇਸ ਦੇ ਵਿੱਚ ਇਨਵੋਲਵ ਸੀ, ਸਾਰਾ ਔਨ ਰਿਕਾਰਡ ਹੈ। ਪਰ ਕੁਝ ਮਿਲੀ ਭੁਗਤ ਕਰਕੇ ਕਾਲੀਆਂ ਭੇਡਾਂ ਤੁਹਾਨੂੰ ਪਤਾ ਸਾਰੇ ਕਿਤੇ ਬੈਠੀਆਂ। ਇਹ ਜਿਹੜਾ ਕੇਸ ਆ, ਮੈਂ ਚਾਹੁੰਦਾ ਕਿ ਇੱਕ ਇੱਕ ਚੰਗੀ ਕਮੇਟੀ ਬਣਾ ਕੇ, ਚਾਹੇ ਵਿਧਾਨ ਸਭਾ ਦੀ, ਮੈਂ ਇਹ ਗੱਲ ਚਾਹੁੰਦਾ ਸਪੀਕਰ ਸਾਹਿਬ ਤੁਹਾਡੀ ਦੇਖ ਰੇਖ ਦੇ ਥੱਲੇ ਇਹਦਾ ਜਿਹੜਾ ਅੰਮ੍ਰਿਤਸਰ ਦੇ ਵਿੱਚ, ਤਰਨਤਾਰਨ ਦੇ ਵਿੱਚ ਮੌਤਾਂ ਹੋਈਆਂ ਸੀ, ਉਹਨਾਂ ਨੂੰ ਵੀ ਜਿਹੜਾ ਉਹਨਾਂ ਦੇ ਪਰਿਵਾਰਾਂ ਨੂੰ ਵੀ ਇਨਸਾਫ ਮਿਲੇਗਾ ਤੇ ਜਿਹੜਾ ਸਰਕਾਰ ਨੂੰ ਵੀ, ਮਾਨ ਸਾਹਿਬ ਦੀ ਸਰਕਾਰ ਨੂੰ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਨੂੰ, ਅਮਨ ਅਰੋੜਾ ਜੀ ਨੂੰ ਇਸ ਗੱਲ ਦਾ ਇੱਕ ਕ੍ਰੈਡਿਟ ਜਾਏਗਾ ਵੀ ਜੋ ਪਿਛਲੀਆਂ ਸਰਕਾਰਾਂ ਨੇ ਗਲਤ ਕੀਤਾ ਸੀ, ਗਲਤ ਦੇ ਵਿੱਚ ਜੋ ਇਨਵੋਲਵ ਸੀਗੇ ਉਹਨਾਂ ਨੂੰ ਫੜ ਕੇ ਸਲਾਖਾਂ ਪਿੱਛੇ ਦਿੱਤਾ ਜਾਵੇ। ਕੋਵਿਡ ਕਰੋਨਾ ਦੇ ਦੌਰਾਨ ਜਦੋਂ ਪੰਜਾਬ ਤੇ ਪੂਰਾ ਹਿੰਦੁਸਤਾਨ ਭਿਅੰਕਰ ਬਿਮਾਰੀ ਦੇ ਨਾਲ ਜੂਝ ਰਿਹਾ ਸੀ, ਉਸ ਸਮੇਂ ਘਨੌਰ ਅਤੇ ਰਾਜਪੁਰਾ ਦੇ ਵਿੱਚ ਜਾਲੀ ਸ਼ਰਾਬ ਬਣਾਉਣ ਦਾ ਇੱਕ ਮੁਕੱਦਮਾ ਦਰਜ ਹੋਇਆ ਸੀ। ਮੈਂ ਤੁਹਾਡੇ ਧਿਆਨ ਦੇ ਵਿੱਚ ਲਿਆਉਣਾ ਚਾਹੁੰਦਾ, ਚੌਦਾਂ ਪੰਜ ਦੋ ਹਜ਼ਾਰ ਵੀਹ ਨੂੰ ਸ਼ੰਭੂ ਥਾਣੇ ਮੁਕੱਦਮਾ ਨੰਬਰ ਚੁਰੰਜਾ, ਅੱਠ ਬਾਰਾਂ ਦੋ ਹਜ਼ਾਰ ਵੀਹ ਨੂੰ ਮੁਕੱਦਮਾ ਨੰਬਰ ਦੋ ਸੌ ਚੁਹੱਤਰ। ਜਦੋਂ ਪੰਜਾਬ ਬਹੁਤ ਵੱਡੀ ਬਿਮਾਰੀ ਦੇ ਨਾਲ ਹਿੰਦੁਸਤਾਨ ਜਿਹੜਾ ਜੂਝ ਰਿਹਾ ਸੀ, ਤਾਂ ਉਸ ਸਮੇਂ ਉਸ ਸਮੇਂ ਦੀਆਂ ਸਰਕਾਰਾਂ ਦੇ ਐਕਸ ਐਮਐਲਏ ਵੀ ਇਹਦੇ ਵਿੱਚ, ਉਸ ਦਾ ਪਰਿਵਾਰ ਵੀ ਜਿਹੜਾ ਇਸ ਦੇ ਵਿੱਚ ਇਨਵੋਲਵ ਸੀ, ਸਾਰਾ ਔਨ ਰਿਕਾਰਡ ਹੈ। ਪਰ ਕੁਝ ਮਿਲੀ ਭੁਗਤ ਕਰਕੇ ਕਾਲੀਆਂ ਭੇਡਾਂ ਤੁਹਾਨੂੰ ਪਤਾ ਸਾਰੇ ਕਿਤੇ ਬੈਠੀਆਂ। ਇਹ ਜਿਹੜਾ ਕੇਸ ਆ, ਮੈਂ ਚਾਹੁੰਦਾ ਕਿ ਇੱਕ ਇੱਕ ਚੰਗੀ ਕਮੇਟੀ ਬਣਾ ਕੇ, ਚਾਹੇ ਵਿਧਾਨ ਸਭਾ ਦੀ, ਮੈਂ ਇਹ ਗੱਲ ਚਾਹੁੰਦਾ ਸਪੀਕਰ ਸਾਹਿਬ ਤੁਹਾਡੀ ਦੇਖ ਰੇਖ ਦੇ ਥੱਲੇ ਇਹਦਾ ਜਿਹੜਾ ਅੰਮ੍ਰਿਤਸਰ ਦੇ ਵਿੱਚ, ਤਰਨਤਾਰਨ ਦੇ ਵਿੱਚ ਮੌਤਾਂ ਹੋਈਆਂ ਸੀ, ਉਹਨਾਂ ਨੂੰ ਵੀ ਜਿਹੜਾ ਉਹਨਾਂ ਦੇ ਪਰਿਵਾਰਾਂ ਨੂੰ ਵੀ ਇਨਸਾਫ ਮਿਲੇਗਾ ਤੇ ਜਿਹੜਾ ਸਰਕਾਰ ਨੂੰ ਵੀ, ਮਾਨ ਸਾਹਿਬ ਦੀ ਸਰਕਾਰ ਨੂੰ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਨੂੰ, ਅਮਨ ਅਰੋੜਾ ਜੀ ਨੂੰ ਇਸ ਗੱਲ ਦਾ ਇੱਕ ਕ੍ਰੈਡਿਟ ਜਾਏਗਾ ਵੀ ਜੋ ਪਿਛਲੀਆਂ ਸਰਕਾਰਾਂ ਨੇ ਗਲਤ ਕੀਤਾ ਸੀ, ਗਲਤ ਦੇ ਵਿੱਚ ਜੋ ਇਨਵੋਲਵ ਸੀਗੇ ਉਹਨਾਂ ਨੂੰ ਫੜ ਕੇ ਸਲਾਖਾਂ ਪਿੱਛੇ ਦਿੱਤਾ ਜਾਵੇ। ਕੋਵਿਡ ਕਰੋਨਾ ਦੇ ਦੌਰਾਨ ਜਦੋਂ ਪੰਜਾਬ ਤੇ ਪੂਰਾ ਹਿੰਦੁਸਤਾਨ ਭਿਅੰਕਰ ਬਿਮਾਰੀ ਦੇ ਨਾਲ ਜੂਝ ਰਿਹਾ ਸੀ, ਉਸ ਸਮੇਂ ਘਨੌਰ ਅਤੇ ਰਾਜਪੁਰਾ ਦੇ ਵਿੱਚ ਜਾਲੀ ਸ਼ਰਾਬ ਬਣਾਉਣ ਦਾ ਇੱਕ ਮੁਕੱਦਮਾ ਦਰਜ ਹੋਇਆ ਸੀ। ਮੈਂ ਤੁਹਾਡੇ ਧਿਆਨ ਦੇ ਵਿੱਚ ਲਿਆਉਣਾ ਚਾਹੁੰਦਾ, ਚੌਦਾਂ ਪੰਜ ਦੋ ਹਜ਼ਾਰ ਵੀਹ ਨੂੰ ਸ਼ੰਭੂ ਥਾਣੇ ਮੁਕੱਦਮਾ ਨੰਬਰ ਚੁਰੰਜਾ, ਅੱਠ ਬਾਰਾਂ ਦੋ ਹਜ਼ਾਰ ਵੀਹ ਨੂੰ ਮੁਕੱਦਮਾ ਨੰਬਰ ਦੋ ਸੌ ਚੁਹੱਤਰ। ਜਦੋਂ ਪੰਜਾਬ ਬਹੁਤ ਵੱਡੀ ਬਿਮਾਰੀ ਦੇ ਨਾਲ ਹਿੰਦੁਸਤਾਨ ਜਿਹੜਾ ਜੂਝ ਰਿਹਾ ਸੀ, ਤਾਂ ਉਸ ਸਮੇਂ ਉਸ ਸਮੇਂ ਦੀਆਂ ਸਰਕਾਰਾਂ ਦੇ ਐਕਸ ਐਮਐਲਏ ਵੀ ਇਹਦੇ ਵਿੱਚ, ਉਸ ਦਾ ਪਰਿਵਾਰ ਵੀ ਜਿਹੜਾ ਇਸ ਦੇ ਵਿੱਚ ਇਨਵੋਲਵ ਸੀ, ਸਾਰਾ ਔਨ ਰਿਕਾਰਡ ਹੈ। ਪਰ ਕੁਝ ਮਿਲੀ ਭੁਗਤ ਕਰਕੇ ਕਾਲੀਆਂ ਭੇਡਾਂ ਤੁਹਾਨੂੰ ਪਤਾ ਸਾਰੇ ਕਿਤੇ ਬੈਠੀਆਂ। ਇਹ ਜਿਹੜਾ ਕੇਸ ਆ, ਮੈਂ ਚਾਹੁੰਦਾ ਕਿ ਇੱਕ ਇੱਕ ਚੰਗੀ ਕਮੇਟੀ ਬਣਾ ਕੇ, ਚਾਹੇ ਵਿਧਾਨ ਸਭਾ ਦੀ, ਮੈਂ ਇਹ ਗੱਲ ਚਾਹੁੰਦਾ ਸਪੀਕਰ ਸਾਹਿਬ ਤੁਹਾਡੀ ਦੇਖ ਰੇਖ ਦੇ ਥੱਲੇ ਇਹਦਾ ਜਿਹੜਾ ਅੰਮ੍ਰਿਤਸਰ ਦੇ ਵਿੱਚ, ਤਰਨਤਾਰਨ ਦੇ ਵਿੱਚ ਮੌਤਾਂ ਹੋਈਆਂ ਸੀ, ਉਹਨਾਂ ਨੂੰ ਵੀ ਜਿਹੜਾ ਉਹਨਾਂ ਦੇ ਪਰਿਵਾਰਾਂ ਨੂੰ ਵੀ ਇਨਸਾਫ ਮਿਲੇਗਾ ਤੇ ਜਿਹੜਾ ਸਰਕਾਰ ਨੂੰ ਵੀ, ਮਾਨ ਸਾਹਿਬ ਦੀ ਸਰਕਾਰ ਨੂੰ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਨੂੰ, ਅਮਨ ਅਰੋੜਾ ਜੀ ਨੂੰ ਇਸ ਗੱਲ ਦਾ ਇੱਕ ਕ੍ਰੈਡਿਟ ਜਾਏਗਾ ਵੀ ਜੋ ਪਿਛਲੀਆਂ ਸਰਕਾਰਾਂ ਨੇ ਗਲਤ ਕੀਤਾ ਸੀ, ਗਲਤ ਦੇ ਵਿੱਚ ਜੋ ਇਨਵੋਲਵ ਸੀਗੇ, ਉਹਨਾਂ ਨੂੰ ਫੜ ਕੇ ਸਲਾਖਾਂ ਪਿੱਛੇ ਦਿੱਤਾ ਜਾਵੇ।